ਸੋ ਅੱਜ ਕੱਲ੍ਹ ਬੜਾ ਇੱਕ ਸਨਸਨਾਟ ਟੌਪਿਕ ਚੱਲ ਰਿਹਾ ਟਿਕਟੌਕ ਤੇ ਕਿ ਅਮਰੀਕਾ ਵਾਲਿਆਂ ਨੇ ਜਿੰਨੇ ਵੀ ਭਾਰਤੀਆਂ ਨੂੰ ਡਿਪੋਰਟ ਕੀਤਾ ਹੈ, ਅੰਮ੍ਰਿਤਸਰ ਏਅਰਪੋਰਟ ਤੇ ਪਲੇਨ ਕਿਉਂ ਗਿਆ ਜੀ? ਹਮ ਹੁਣ ਅੰਮ੍ਰਿਤਸਰ ਦਾ ਮੁੱਦਾ ਬਣ ਗਿਆ। ਅਗਰ ਪਲੇਨ ਦਿੱਲੀ ਉਤਰਿਆ ਹੁੰਦਾ ਤਾਂ ਦਿੱਲੀ ਕਿਉਂ ਉਤਰਿਆ? ਅਗਰ ਪਲੇਨ ਮੁੰਬਈ ਉਤਰਿਆ ਹੁੰਦਾ ਤਾਂ ਮੁੰਬਈ ਕਿਉਂ ਉਤਰਿਆ? ਦੇਖੋ ਜੀ, ਹੁਣ ਇਹ ਵੀ ਗੱਲਾਂ ਕਰੇ ਕਰ ਰਹੇ ਆ ਕਿ ਆ ਜਿਹੜਾ ਕਿਹੜਾ ਇਹਨਾਂ ਦਾ ਮੂਤਪਾਲ, amritpal, ਰਾਈਟ? ਮੂਤਪਾਲ ਕਹਿੰਦਾ ਕਿ ਮੈਂ ਲੈਟਰ ਲਿਖੂੰਗਾ ਡੌਨ ਇਹਨੂੰ ਟਰੰਪ ਨੂੰ ਕਿ ਇਹ ਤੂੰ ਚੰਗਾ ਨਹੀਂ ਕੀਤਾ ਭਾਰਤੀਆਂ ਨਾਲ, ਪੈਰਾਂ 'ਚ ਬੇੜੀਆਂ, ਹੱਥਾਂ 'ਚ ਬੇੜੀਆਂ, ਤੇ ਉਹਨਾਂ ਨੂੰ ਫੌਜੀਆਂ ਦੇ ਜਹਾਜ਼ 'ਚ ਕਿਉਂ ਭੇਜਿਆ ਗਿਆ। ਅੱਜ ਮੈਂ ਤੁਹਾਨੂੰ ਇਸ ਚੀਜ਼ ਤੇ ਗੱਲ ਕਲੀਅਰ ਕਰਦੀ ਹਾਂ, ਤਾਂ ਹਾਲੇ ਤੱਕ ਟਿਕਟੌਕ ਤੇ ਕਿਸੇ ਨੇ ਕਲੀਅਰ ਨਹੀਂ ਕੀਤਾ ਕਿ ਉਹਨਾਂ ਨੂੰ ਆਰਮੀ ਵਾਲੇ ਏਅਰਕ੍ਰਾਫਟ 'ਚ ਕਿਉਂ ਭੇਜਿਆ ਗਿਆ, ਠੀਕ ਹੈ? ਨਾਰਮਲ ਜਿਹੜਾ ਪੈਸੇਂਜਰ ਪਲੇਨ ਉਹਦੇ ਵਿੱਚੋਂ ਕਿਉਂ ਨਹੀਂ ਆਏ? ਸੋ ਰੀਜ਼ਨ ਇਹ ਹੁੰਦਾ ਹੈ ਕਿ ਜਦੋਂ ਕੋਈ ਬੰਦਾ ਕਿਸੇ ਕੰਟਰੀ 'ਚੋਂ ਡਿਪੋਰਟ ਹੁੰਦਾ, ਜੇ ਤਾਂ ਇੱਕ ਅੱਧਾ ਬੰਦਾ ਹੈ ਔਰ ਉਹ ਬਹੁਤ ਕਾਮ ਹੈ, ਸ਼ਾਂਤ ਹੈ, ਤਾਂ ਪਾਇਲਟ ਪਹਿਲੇ ਪੁੱਛਦਾ ਹੈ ਕਿ ਅਗਰ ਇਹ ਬੰਦਾ ਮੇਰੇ ਦੂਜੇ ਪੈਸੇਂਜਰਸ ਨੂੰ ਟਰਬਲ ਨਹੀਂ ਕਰੇਗਾ ਤਾਂ ਇਹਨੂੰ ਮੈਂ ਪਲੇਨ ਦੇ ਵਿੱਚ ਲੈਟ ਇਨ ਕਰੂੰਗਾ। ਪਰ ਅਗਰ ਮੇਰਾ ਪਲੇਨ ਇੱਕ ਵਾਰ ਉੱਡ ਗਿਆ ਔਰ ਇਹ ਬੰਦੇ ਨੇ ਟਰਬਲ ਕੀਤੀ ਜਾਂ ਇਹਨੇ ਸ਼ੀਸ਼ਾ ਤੋੜਤਾ ਪਲੇਨ ਦਾ, ਕੁਝ ਵੀ ਕਰਤਾ, ਤੇ ਸਾਰੇ ਪੈਸੇਂਜਰਸ ਮਰ ਵੀ ਸਕਦੇ ਆ, ਪਲੇਨ ਕ੍ਰੈਸ਼ ਵੀ ਹੋ ਸਕਦਾ ਹੈ। ਸੋ ਜਦੋਂ ਕਿਸੇ ਇਨਸਾਨ ਨੂੰ ਡਿਪੋਰਟ ਕੀਤਾ ਜਾਂਦਾ ਨਾ, ਉਹਦੇ ਅੰਦਰ ਬਹੁਤ ਸਾਰਾ ਰੋਸ਼, ਬਹੁਤ ਤਕਲੀਫ ਹੁੰਦੀ ਉਸ ਟਾਈਮ ਉਹਨੂੰ ਕਿ ਮੈਂ ਵਿਦੇਸ਼ ਛੱਡ ਕੇ ਜਾ ਰਿਹਾ, ਮੈਂ ਨਹੀਂ ਜਾਣਾ, ਮੈਂ ਇੰਡੀਆ ਨਹੀਂ ਜਾਣਾ, ਕਿਉਂਕਿ ਸਭ ਨੂੰ ਵਿਦੇਸ਼ ਦੀ ਲਾਈਫ ਪਸੰਦ ਹੈ, ਭਾਵੇਂ ਕਿੰਨੀ ਸਟਰਗਲ ਵੀ ਹੋਵੇ, ਪਰ ਵਿਦੇਸ਼ ਦੀ ਲਾਈਫ ਪਸੰਦ ਹੈ, ਪਰ ਉਹ ਛੱਡਣਾ ਨਹੀਂ ਚਾਹੇਗਾ ਉਹ ਵਿਦੇਸ਼ ਨੂੰ। ਸੋ ਰੋਸ਼, ਗੁੱਸਾ ਹੁੰਦਾ ਕਿ ਮੈਂ ਇਸ ਤੋਂ ਅੱਛਾ ਮਰ ਜਾਵਾਂ, ਤੇ ਉਹ ਪਲੇਨ 'ਚ ਕਿਸੇ ਬੰਦੇ ਤੇ ਵੀ ਅਟੈਕ ਕਰ ਸਕਦੇ ਆ, ਪਲੇਨ ਦਾ ਨੁਕਸਾਨ ਕਰ ਸਕਦੇ ਆ, ਹੋਰ ਜਿਹੜੇ ਪੈਸੇਂਜਰ ਹੈ ਉਹ ਤਾਂ ਆਪਣੇ ਵਿਚਾਰੇ ਮੁਫਤ ਵਿੱਚ ਜਾਨ ਗਵਾ ਲੈਣਗੇ। ਸੋ ਜਦੋਂ ਵੀ ਕਿਸੇ ਕੰਟਰੀ 'ਚੋਂ ਸੌ, ਪੰਜਾਹ, ਦੋ ਸੌ, ਤਿੰਨ ਸੌ ਲੋਕਾਂ ਨੂੰ ਡਿਪੋਰਟ ਕੀਤਾ ਜਾਂਦਾ ਹੈ, ਡਿਪੈਂਡ ਸਿਰਫ ਪਾਇਲਟ ਦੇ ਉੱਪਰ ਹੁੰਦਾ ਹੈ। ਅਗਰ ਉਹਨੇ ਕਹਿ ਤਾ ਨਾ ਵੀ ਇਹਨਾਂ ਨੂੰ ਮੈਂ ਆਪਣੇ ਪਲੇਨ 'ਚ ਨਹੀਂ ਬਿਠਾਣਾ, ਤਾਂ ਪ੍ਰਧਾਨ ਮੰਤਰੀ ਵੀ ਕੁਛ ਨਹੀਂ ਕਰ ਸਕਦਾ। ਇਹ ਗੱਲ ਮੇਰੀ ਯਾਦ ਰੱਖਿਓ। ਸੋ ਇਸ ਲਈ ਉਹਨਾਂ ਨੇ ਆਰਮੀ ਦਾ ਪਲੇਨ ਚੂਜ਼ ਕੀਤਾ ਤਾਂ ਕਿ ਉਹ ਕੁਛ ਨੁਕਸਾਨ ਨਾ ਕਰ ਪਾਉਣ, ਤਾਂ ਕਿ ਜਿਹੜੇ ਨਾਰਮਲ ਪੈਸੇਂਜਰ ਜੇ ਉਹ ਜਾਣਗੇ ਤਾਂ ਨੁਕਸਾਨ ਕਰ ਸਕਦੇ, ਪਰ ਇਸ ਪਲੇਨ ਦੇ ਵਿੱਚ ਨਾਰਮਲ ਪੈਸੇਂਜਰਸ ਹੁੰਦੇ ਹੀ ਨਹੀਂ ਆ। ਸੋ ਪਬਲਿਕ ਦੀ ਸੇਫਟੀ ਦੇਖੀ ਗਈ ਹੈ ਫਸਟ ਐਂਡ ਸੈਕੰਡ ਥਿੰਗ। ਚਲੋ ਦੇਖੋ, ਆਪਾਂ ਤਾਂ ਇਹੀ ਕਹਿੰਦੇ ਆ ਵੀ ਆਪਣੀ ਤਾਂ ਰਿਕੁਐਸਟ ਸੀ ਸਰਕਾਰਾਂ ਤੋਂ ਹੀ ਵੀ ਚਲੋ ਜਿੰਨੇ ਗਏ ਆ ਉਹਨਾਂ ਨੂੰ ਪੱਕਾ ਕਰੋ, ਉਹਨਾਂ ਨੂੰ ਪੱਕਾ ਕਰ ਦਿਓ, ਉਹ ਵਿਚਾਰੇ ਆਪਣੀ ਲਾਈਫ ਜੀਣ, ਅੱਗੇ ਤਰੱਕੀ ਕਰਨ। ਪਰ ਠੀਕ ਹੈ, ਗੌਰਮੈਂਟ ਅੱਗੇ ਨਾ ਮੇਰਾ ਜ਼ੋਰ ਚੱਲਦਾ ਨਾ ਤੁਹਾਡਾ ਜ਼ੋਰ ਚੱਲਦਾ, ਤਾਂ ਗੌਰਮੈਂਟ ਨੇ ਆਪਣਾ ਇੱਕ ਡਿਸੀਜਨ ਲੈਣਾ ਹੈ। ਬਹੁਤ ਮਾੜਾ ਹੋਇਆ ਕਿ ਜਿਹੜੇ ਲੋਕ ਇਹਨਾਂ ਨਾਲ ਲੱਖਾਂ ਰੁਪਇਆ ਲਾ ਕੇ ਗਏ ਸੀ, ਜ਼ਮੀਨਾਂ ਗਿਰਵੀਆਂ ਧਰ ਕੇ, ਇੱਕ ਇੱਕ ਲੜਕੇ ਨੇ ਤਾਂ ਸੁਸਾਈਡ ਵੀ ਕਰ ਲਈ ਇੰਡੀਆ ਜਾਂਦੇ। ਸੋ ਇੱਦਾਂ ਹੋਣਾ ਨਹੀਂ ਚਾਹੀਦਾ ਸੀ, ਪਰ ਆਪਾਂ ਕੁਛ ਕਰ ਨਹੀਂ ਸਕਦੇ ਕਿਉਂਕਿ ਹਰ ਇੱਕ ਕੰਟਰੀ ਨੂੰ ਰਾਈਟ ਹੈ ਉਹਦੇ ਕੰਟਰੀ ਵਿੱਚ ਜਿਹੜੇ ਇਨਲੀਗਲ ਇਮੀਗ੍ਰੈਂਟਸ ਉਹਨਾਂ ਨੂੰ ਕੱਢਣਾ, ਆਪਣੀ ਕੰਟਰੀ ਨੂੰ ਸਾਫ਼ ਕਰਨਾ, ਤੇ ਜਿਹੜੇ ਉਹ ਕੰਟਰੀ ਦੇ ਵਸਨੀਕ ਆ ਉਹਨਾਂ ਨੂੰ ਫਸਟ ਜੌਬ ਦਿੱਤੀ ਜਾਵੇ।
ਪਰ ਤਰੀਕਾ ਚਲੋ ਉਹਨਾਂ ਦਾ ਬਹੁਤ ਗਲਤ ਸੀ ਹੱਥ ਪੈਰ ਤੇ ਬੇੜੀਆਂ ਲਾਉਣਾ, ਕਿਉਂਕਿ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਇੱਕ ਡਰ ਸੀ ਕਿ ਅਗਰ ਇਹਨਾਂ ਦੇ ਹੱਥਾਂ ਤੇ ਪੈਰਾਂ ਤੇ ਬੇੜੀਆਂ ਨਾ ਲਾਈਆਂ ਤੇ ਇਹ ਟਰਬਲ ਨਾ ਦੇਣ ਉੜਦੇ ਹੋਏ ਜਹਾਜ਼ ਦੇ ਵਿੱਚ। ਔਰ ਇਹ ਹਕੀਕਤ ਆ, ਇਹ ਸੱਚ ਆ। ਸੋ ਜਦੋਂ ਵੀ ਅਸੀਂ ਕਿਸੇ ਨੂੰ ਦੋਸ਼ ਲਾਉਂਦੇ ਨਾ ਕਿਸੇ ਕੰਟਰੀ ਤੇ ਜਾਂ ਕਿਸੇ ਨੂੰ ਵੀ ਦੋਸ਼ ਲਾਉਣ ਤੋਂ ਪਹਿਲੇ ਡੀਪਲੀ ਸੋਚਿਆ ਕਰੋ ਕਿ ਉਹਦੇ ਪਿੱਛੇ ਰੀਜ਼ਨ ਕੀ ਹੋ ਸਕਦਾ ਹੈ, ਏਦਾਂ ਕਿਉਂ ਕੀਤਾ ਗਿਆ। ਔਰ ਅਸੀਂ ਲੋਕ ਰੀਜ਼ਨ ਨਹੀਂ ਸੋਚਦੇ, ਬਸ ਅੰਮ੍ਰਿਤਸਰ ਏਅਰਪੋਰਟ ਤੇ ਲਾਤਾ। ਉਹ ਜਿਹੜਾ ਮੋਤਪਾਲ ਹੈ, ਉਹ ਆਪਣੇ ਮੋਤਪਾਲੀਆਂ ਮਾਰੀ ਜਾਂਦਾ, ਉਹਦੀ ਕਿਸੇ ਨੇ ਬਕਵਾਸ ਨਹੀਂ ਸੁਣਨੀ, ਉਸ ਬੰਦੇ ਨੂੰ ਕਿਸੇ ਨੇ ਭਾਅ ਕਦੀ ਲਾਈਫ 'ਚ ਨਹੀਂ ਦੇਣਾ।